ਲੋਕ ਸਭਾ ਦਾ ਬਿਗਲ ਵੱਜ ਚੁੱਕਾ ਹੈ ਤੇ ਵੱਖ-ਵੱਖ ਪਾਰਟੀਆਂ ਨੇ ਆਪਣੇ ਉਮੀਦਵਾਰ ਐਲਾਨ ਦਿੱਤੇ ਨੇ। ਤਾਂ ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ, ਜੇ ਭਾਜਪਾ ਦੀ ਗੱਲ ਕਰੀਏ ਤੇ ਪਰਮਪਾਲ ਕੌਰ ਤੇ ਕਾਂਗਰਸ ਦੇ ਜਿਹੜੇ ਕਿ ਜੀਤਮਿੰਦਰ ਸਿੱਧੂ ਤੇ ਜਿਹੜੇ ਕਿ ਅਕਾਲੀ ਦਲ ਦੇ ਨੇਗੇ ਤਾਂ ਉਹ ਵੀ ਛੇਤੀ ਤੋਂ ਛੇਤੀ ਜਿਹੜੇ ਕਿ ਹਰਸਿਮਰਤ ਕੌਰ ਬਾਦਲ ਦੀ ਉਮੀਦ ਹੈਗੀ ਹੈ ਤੇ ਉਹਨਾਂ ਨੇ ਦੱਸਿਆ ਸੀਗਾ ਵੀ ਬਠਿੰਡੇ ਤੋਂ ਲੜਨਾ ਹੈਗਾ। ਤਾਂ ਗੱਲਬਾਤ ਕਰਾਂਗੇ, ਵਪਾਰੀ ਲੋਕ ਬੈਠੇ ਨੇ ਵੱਖ-ਵੱਖ, ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਦੇ ਉਮੀਦਵਾਰ ਚਾਹੁੰਦੇ ਨੇਗੇ ਵਪਾਰੀ ਲੋਕ ਤੇ ਕੀ ਕੀ ਮੰਗਾਂ ਹੈਗੀਆਂ। ਤਾਂ ਪ੍ਰਧਾਨ ਜੀ, ਸਭ ਤੋਂ ਪਹਿਲਾਂ ਤੁਹਾਡਾ IndiaNews ਤੇ ਸਵਾਗਤ ਹੈ।
ਧੰਨਵਾਦ ਜੀ। ਮੇਰਾ ਨਾਮ ਗਿਆਨ ਪ੍ਰਕਾਸ਼, ਮੈਂ Bathinda Chamber of Commerce and Industry the finance secretary ਹਾਂ। ਜੇ ਵਪਾਰ ਦੀ ਗੱਲ ਕਰੀਏ ਆਪਾਂ ਤਾਂ ਵਪਾਰੀ ਦੋ ਤਿੰਨ ਗੱਲਾਂ ਬਹੁਤ ਜ਼ਰੂਰੀ ਹੈਗੀਆਂ ਨੇ ਸਾਨੂੰ। ਅਸੀਂ ਚਾਹੁੰਦੇ ਹਾਂ, ਸਭ ਤੋਂ ਪਹਿਲੀ ਗੱਲ ਤਾਂ ਕੋਈ ਵੀ ਸਰਕਾਰੀ ਮਹਿਕਮਾ ਸਾਨੂੰ ਬੇਵਜ੍ਹਾ ਤੰਗ ਨਾ ਕਰੇ। ਸਾਡਾ ਸਾਰਾ ਸਾਰਾ ਫੋਕਸ ਹੈਗਾ ਸਾਡੀ ਉਹ ਇੰਡਸਟਰੀਜ਼ ਤੇ ਵਪਾਰ ਤੇ ਲੱਗੇ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ। ਦੂਜੀ ਗੱਲ ਇਹ ਹੈ ਵੀ ਸ਼ਹਿਰ 'ਚ ਇੱਕ ਸੁਖਾਵਾਂ ਮਾਹੌਲ ਬਣੇ, ਚਾਹੇ ਉਹ ਲੇਡੀਜ਼ ਨੇ, ਉਹਨਾਂ ਵਾਸਤੇ ਕੋਈ ਉਹਨਾਂ ਦਾ ਮਾਨ ਸਤਿਕਾਰ ਹੋਵੇ, ਉਹਨਾਂ ਨੂੰ ਜੇ ਦੂਰ ਪਰੇ ਇੰਡਸਟਰੀ ਦੇ ਵਿੱਚ ਵਪਾਰ ਜਾਣਾ ਪਵੇ ਤਾਂ ਉਹਨਾਂ ਨੂੰ ਕੋਈ ਰੁਕਾਵਟ ਨਾ ਆਵੇ। ਜਿਵੇਂ ਅੱਜ ਕੱਲ੍ਹ ਨਸ਼ਾ ਬਹੁਤ ਚੱਲਿਆ ਹੋਇਆ ਹੈ, ਲਾਅ ਐਂਡ ਆਰਡਰ ਦੀ ਇੱਕ ਬਹੁਤ ਵੱਡੀ ਪ੍ਰੋਬਲਮ ਹੈ। ਸਾਡੀਆਂ ਫੈਕਟਰੀਆਂ ਦੇ ਵਿੱਚ ਕਈ ਲੋਕ ਇਸ ਕਰਕੇ ਨਹੀਂ ਆਉਂਦੇ, ਫੈਕਟਰੀ ਦੂਰ ਹੈ ਜੀ। ਫੈਕਟਰੀਆਂ ਹੁੰਦੀਆਂ ਬਾਹਰ ਨੇ ਮੋਸਟਲੀ, ਕੋਈ 5 ਕਿਲੋਮੀਟਰ ਤੇ ਹੈ, 10 ਕਿਲੋਮੀਟਰ ਤੇ ਹੈ, 15 ਕਿਲੋਮੀਟਰ ਤੇ ਹੈ। ਜੇ ਸਮਾਜ ਦੇ ਵਿੱਚ ਲਾਅ ਐਂਡ ਆਰਡਰ ਸਹੀ ਹੋਊਗਾ, ਨਸ਼ਾ ਮੁਕਤ ਸਮਾਜ ਹੋਊਗਾ, ਤਾਂ ਹੀ ਸਾਡੀਆਂ ਫੈਕਟਰੀਆਂ 'ਚ ਮੁਲਾਜ਼ਮ ਲੋਕ ਆਣਗੇ, ਵਪਾਰ ਵਧੂਗਾ, ਗੌਰਮੈਂਟ ਨੂੰ ਰੈਵਨਿਊ ਵਧੂਗਾ। ਸਾਡੀ ਮੇਨ ਮੰਗ ਤਾਂ ਇਹੀ ਹੈ ਕਿ ਲਾਅ ਐਂਡ ਆਰਡਰ ਤੇ ਨਸ਼ਾ ਮੁਕਤ ਹੋਵੇ ਔਰ ਸਾਨੂੰ ਵਪਾਰੀਆਂ ਨੂੰ ਕਿਸੇ ਦੇ ਕੋਈ ਦਿੱਕਤ ਨਾ ਆਵੇ। ਇਹੀ ਮੇਨ ਮੁੱਦੇ ਹੈ।
ਸਰਕਾਰ ਅਗਲੀ ਨਵੀਂ ਆਉਂਦੀ ਹੈ ਤਾਂ ਕਿਸ ਤਰ੍ਹਾਂ ਦੀ ਉਮੀਦਵਾਰ ਚਾਹੁੰਦੇ ਤੁਸੀਂ, ਕੀ ਕੀ ਕੰਮ ਹੋਰ ਰਹਿੰਦੇ ਜਿਹੜੇ ਕਰਨ ਵਾਲੇ?
ਸਰਕਾਰ ਨਵੀਂ ਆਂਦੀ ਹੈ, ਅਸੀਂ ਇਹੀ ਚਾਹੁੰਦੇ ਹਾਂ ਕਿ ਜਿਹੜਾ ਕੈਂਡੀਡੇਟ ਕੋਈ ਵੀ ਜਿੱਤ ਕੇ ਆਵੇ, ਉਹ ਸਾਡੇ ਨਾਲ ਰੂਬਰੂ ਗੱਲ ਕਰੇ, ਸਾਡੇ ਕੋਲ ਅਸੈਸੀਬਲ ਹੋਵੇ। ਸਾਨੂੰ ਕੋਈ ਦਿੱਕਤ ਹੈ, ਅਸੀਂ ਤੁਰੰਤ ਫੋਨ ਕਰੀਏ ਜਾਂ ਸਾਡੇ ਕੋਲ ਇੱਕ ਮਹੀਨੇ 'ਚ ਇੱਕ ਵਾਰੀ ਆ ਕੇ ਸਾਡੀ ਇੱਕ ਮੀਟਿੰਗ ਕਰੇ ਵੀ ਸਾਨੂੰ ਕੀ ਦਿੱਕਤਾਂ ਆ ਰਹੀਆਂ ਵਪਾਰ ਦੇ ਵਿੱਚ, ਤਾਂ ਕਿ ਇੱਕ ਸਮਾਜ ਵਧਦਾ ਫੁੱਲਦਾ ਸਮਾਜ ਬਣੇ। ਪੰਜਾਬ ਕੀ ਬਠਿੰਡਾ ਖਾਸ ਕਰਕੇ ਇੱਕ ਇੰਡਸਟਰੀਅਲ ਸਟੇਟ ਹੱਬ ਬਣ ਜਾਵੇ ਇੱਥੇ ਔਰ ਵਪਾਰ ਦਾ ਦਿਨ ਦੁਗਣਾ ਰਾਤ ਦੁਗਣਾ ਵਾਧਾ ਹੋਵੇ। ਪੋਸੀਬਲ ਤਾਂ ਹੀ ਹੈ ਜੇ ਉਹ ਜਿੱਤ ਕੇ ਜਿਹੜਾ ਕੈਂਡੀਡੇਟ ਜਾਊਗਾ, ਸਾਡੇ ਨਾਲ ਹਰ ਮਹੀਨੇ ਇੱਕ ਵਾਰੀ ਮੀਟਿੰਗ ਜ਼ਰੂਰ ਕਰੇ।
ਤਾਂ ਬਿਲਕੁਲ ਜੀ, ਸਾਡੇ ਨਾਲ ਹੋਰ ਵੀ ਲੋਕ ਮੌਜੂਦ ਹੈ, ਗੱਲਬਾਤ ਕਰਦੇ ਆ। ਪ੍ਰਧਾਨ ਜੀ, ਕੀ ਨਾਮ ਹੈ ਜੀ ਤੁਹਾਡਾ ਤੇ ਕਿਸ ਤਰ੍ਹਾਂ ਦੇ ਉਮੀਦਵਾਰ ਚਾਹੁੰਦੇ?
ਮੇਰਾ ਨਾਮ ਨਰੇਸ਼ ਕੁਮਾਰ ਜੈਨ ਹੈ ਜੀ, ਬਿਜਲੀ ਬੋਰਡ ਤੋਂ ਮੈਂ ਰਿਟਾਇਰਡ ਹੈ ਅਫਸਰ। ਤੇ ਚਾਹੁੰਦੇ ਆ ਵੀ ਸਾਫ ਸੁਥਰਾ ਜਿਹੜਾ ਹੈਗਾ ਅੱਛਾ ਕੈਂਡੀਡੇਟ ਆਵੇ ਤੇ ਜਿਹੜੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਸੁਣ ਕੇ ਉਹਨਾਂ ਦਾ ਤੁਰੰਤ ਜਿਹੜਾ ਹੈ ਨਿਪਟਾਰਾ ਕਰੇ।
ਬਾਕੀ ਮੁਲਾਜ਼ਮਾਂ ਦੀਆਂ ਬਹੁਤ ਹੀ ਮੰਗਾਂ ਪਈਆਂ ਹੈਗੀਆਂ, ਜਿਹੜੇ ਬਕਾਇਆ ਪਏ ਹੈਗੇ ਉਹ ਨਹੀਂ ਸਾਨੂੰ ਦਿੱਤੇ ਜਾ ਰਹੇ। ਹਾਂਜੀ, ਕਿਸ਼ਤਾਂ ਪਰ ਬਕਾਇਆ ਪਈਆਂ ਹੈਗੀਆਂ, ਉਹ ਨਹੀਂ ਦਿੱਤੀਆਂ ਜਾ ਰਹੀਆਂ। ਤੇ ਮੁਲਾਜ਼ਮ ਵਰਗ ਨੂੰ ਜਿਹੜਾ ਹੈਗਾ ਥੋੜ੍ਹਾ ਬਹੁਤ ਜੋ ਵੀ ਹੈ, ਅਸੀਂ ਹੁਣ ਲਾਸਟ ਸਟੇਜ 'ਤੇ ਹੈ, ਕਦੋਂ ਤੁਹਾਨੂੰ ਮਤਲਬ ਆਸ ਹੈਗੀ ਆ ਵੀ ਮਿਲੂਗਾ। ਤੇ ਸਾਨੂੰ ਇਹੀ ਹੈ ਵੀ ਨਵੀਂ ਜਿਹੜੀ ਸਰਕਾਰ ਆਊਗੀ, ਸਾਨੂੰ ਕੁਛ ਨਾ ਕੁਛ ਦੇਊਗੀ, ਸਾਡਾ ਵਾਧਾ। ਮਿਹਰਬਾਨੀ, ਸ਼ੁਕਰੀਆ ਜੀ।
ਤਾਂ ਬਿਲਕੁਲ ਜੀ, ਹੋਰ ਵੀ ਗੱਲਬਾਤ ਕਰਦੇ ਹਾਂ। ਸਾਡੇ ਨਾਲ ਗੱਲ ਜਿਹੜੇ ਕਿ ਮੁਲਾਜ਼ਮ, ਕੀ ਨਾਮ ਹੈ ਜੀ ਤੁਹਾਡਾ, ਕਿਸ ਤਰ੍ਹਾਂ ਦੇਖਦੇ ਹੋ?
ਮੈਂ Rakesh Goyal, retired chief manager. ਮੈਂ ਇਸ ਤਰ੍ਹਾਂ ਲੋਕ ਸਭਾ ਦੇ ਇਲੈਕਸ਼ਨ ਹੋ ਰਹੇ ਹੈ ਆਨ, ਇਹਨਾਂ ਦੇ ਵਿੱਚ ਜੋ ਵੀ ਕੈਂਡੀਡੇਟ ਹੋਏਗਾ, ਅਸੀਂ ਚਾਹੁੰਦੇ ਹਾਂ ਕਿ ਜੋ ਵੀ ਸਾਡੇ ਏਰੀਆ ਵਿੱਚ ਕੈਂਡੀਡੇਟ ਆਵੇ, ਉਹ ਪਹਿਲੀ ਗੱਲ ਤਾਂ ਪੜ੍ਹਿਆ ਲਿਖਿਆ ਹੋਵੇ, ਉਹ ਹਰ ਇੱਕ ਗੱਲ ਨੂੰ ਸਮਝੇ ਕਿ ਇਸ ਮੇਰੇ ਏਰੀਏ ਦੇ ਵਿੱਚ ਕਿਸ ਚੀਜ਼ ਦੀ ਘਾਟ ਹੈ, ਉਹ ਮੈਂ ਕਿਸ ਤਰ੍ਹਾਂ ਪੂਰੀ ਕਰ ਸਕਦਾ ਹਾਂ। ਕੋਈ ਇੰਡਸਟਰੀ ਦੀ ਹੈ, ਟ੍ਰੇਡ ਦੀ ਹੈ, ਕੋਈ ਸਕੂਲ ਦੀ ਹੈ, ਕਾਲਜ ਦੀ ਹੈ, ਮੈਡੀਕਲ ਏਡ ਦੀ ਹੈ, ਜਿਸ ਤਰ੍ਹਾਂ ਦੀ ਫੈਸਿਲਿਟੀ ਪਬਲਿਕ ਨੂੰ ਚਾਹੀਦੀ ਹੈ, ਉਹ ਪ੍ਰੋਵਾਈਡ ਕਰਨ ਵਿੱਚ ਉਹਦਾ ਧਿਆਨ ਹੋਵੇ। ਉਹਨਾਂ ਨੂੰ ਲਾਅ ਆਰਡਰ ਦਾ ਸਾਰਾ ਨੌਲੇਜ ਹੋਣੀ ਚਾਹੀਦੀ ਲਾਅ ਦੀ, ਵੀ ਕਿਸ ਲਾਅ ਦੇ ਵਿੱਚ ਅਸੀਂ ਕਿਸ ਤਰ੍ਹਾਂ ਗੱਲ ਕਰਨੀ ਹੈ ਕਿਸੇ ਨਾਲ। ਇਹ ਨਹੀਂ ਕਿ ਕਿਸੇ ਨੇ ਰੈੱਡ ਲਾਈਟ ਜੰਪ ਕਰਤੀ ਤੇ ਫੋਨ ਕਰਤਾ ਵੀ ਮੈਨੂੰ ਛੁਡਾ ਦਿਓ ਜੀ, ਇਸ ਤਰ੍ਹਾਂ ਦਾ ਨਹੀਂ। ਮਤਲਬ ਪ੍ਰੋਪਰ ਲਾਅ ਐਂਡ ਆਰਡਰ proper ਹੋਣਾ ਚਾਹੀਦਾ ਹੈ, ਤਾਂ ਕਿ ਉਹ ਜਿਹੜਾ ਜੰਪ ਕਰਦਾ ਉਹ ਦੂਸਰੇ ਨੂੰ ਵੀ ਮਰਵਾ ਸਕਦਾ ਹੈ ਅੱਗੇ। ਤੇ ਮਤਲਬ ਇਹ ਨਹੀਂ ਮਤਲਬ ਫੇਵਰੇਸ਼ਨ ਹੋਵੇ, ਪਰ ਸਹੀ ਬੰਦਾ ਹੋਵੇ, ਪੜ੍ਹਿਆ ਲਿਖਿਆ ਹੋਵੇ, ਇਮਾਨਦਾਰ ਹੋਵੇ, ਅਸੈਸੀਬਲ ਹੋਵੇ, ਤਾਂ ਕਿ ਜਦੋਂ ਵੀ ਕਿਸੇ ਬਾਈ ਚਾਂਸ ਕਿਸੇ ਨਾਲ ਮਿਸਬੀਹੇਵ ਜਾਂ ਕਿਸੇ ਨੂੰ ਕੋਈ ਦੁਰਘਟਨਾ ਦਾ ਸ਼ਿਕਾਰ ਹੋਵੇ, ਤਾਂ ਉਹ ਉਸ ਤੇ ਅਪਰੋਚ ਕੀਤੀ ਜਾ ਸਕੇ। ਅਸੀਂ ਚਾਹੁੰਦੇ ਹਾਂ ਕੈਂਡੀਡੇਟ ਅੱਛਾ ਹੋਵੇ ਔਰ ਇਹ ਪੜ੍ਹਿਆ ਲਿਖਿਆ ਹੋਵੇ, ਇਮਾਨਦਾਰ ਹੋਵੇ। Thank you.
ਤਾਂ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਆਏ ਦਿਨ ਚੋਰੀਆਂ ਪੰਜਾਬ 'ਚ ਵੱਧਦੀਆਂ ਜਾ ਰਹੀਆਂ, ਯੂਥ ਨੂੰ ਕੰਮ ਨਹੀਂ ਮਿਲ ਰਿਹਾ, ਤੇ ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਦਾ ਉਮੀਦਵਾਰ ਚਾਹੀਦਾ?
ਦੇਖੋ ਜੀ, ਜਿਹੜਾ ਉਮੀਦਵਾਰ ਹੈ, ਮੈਂ Tansukh Rai Goyal, food and special FSO retire ਹੋਇਆ ਜੀ। ਤੇ ਜਿਹੜਾ ਇਹ ਨਾ ਇਹ ਸਰਕਾਰ ਦੀ ਬਹੁਤ ਨਲਾਇਕੀ ਹੈ। ਗੱਲਾਂ ਵੱਡੀਆਂ ਵੱਡੀਆਂ ਕਰਦੇ ਆ, ਵਾਅਦੇ ਵੱਡੇ ਵੱਡੇ ਕਰਦੇ ਆ, ਪਰ ਜਦੋਂ ਗਰਾਊਂਡ ਲੈਵਲ ਤੇ ਕੰਮ ਕਰਨਾ ਹੁੰਦਾ ਹੈ ਤਾਂ ਫਿਰ ਇਹ ਲੱਭਦੇ ਨਹੀਂ ਕਿਤੇ, ਠੀਕ ਹੈ ਨਾ ਜੀ। ਇਸ ਕਰਕੇ ਬਹੁਤ ਡਿਸਪਲਿਨ ਪੁਲਿਸ ਵੀ, ਅਫਸਰਾਂ 'ਚ ਵੀ। ਗੱਲਾਂ ਤਾਂ ਬਹੁਤ ਕਰਦੇ ਨੇ ਵੱਡੀ ਵੱਡੀਆਂ। ਕਰਪਸ਼ਨ ਦੀ ਗੱਲ ਕਰਦੇ ਸੀ, ਕਰਪਸ਼ਨ ਨਹੀਂ ਖਤਮ ਹੋਇਆ। ਮਾਈਨਿੰਗ ਦੀ ਗੱਲ ਕਰਦੇ ਸੀ, ਮਾਈਨਿੰਗ ਖਤਮ ਨਹੀਂ ਹੋਈ, ਠੀਕ ਹੈ ਜੀ। ਹੋਰ ਵੀ ਵਾਅਦੇ ਕੀਤੇ ਸੀਗੇ, ਇਹ ਸਿਰਫ ਕਾਗਜ਼ਾਂ 'ਚ ਹੀ ਹੈ। ਸਰਕਾਰ ਚਾਹੇ ਕੇਂਦਰ ਹੈ ਚਾਹੇ ਰਾਜ ਸਭਾ ਸਰਕਾਰਾਂ ਨੇ, ਠੀਕ ਹੈ ਜੀ, ਉਹਨਾਂ ਦੀ ਜਿਹੜੀ ਪਾਲਿਸੀਆਂ ਹੈ ਲੋਕਾਂ ਤੱਕ ਪਹੁੰਚਣੀ ਚਾਹੀਦੀਆਂ, ਲੋਕਾਂ ਨੂੰ ਉਹਦਾ ਬੈਨੀਫਿਟ ਨਹੀਂ ਮਿਲਦਾ, ਕਿਉਂਕਿ ਗੱਲਾਂ ਤਾਂ ਕਰ ਦਿੰਦੇ ਨੇ, ਦੇ ਵੀ ਦਿੰਦੇ ਨੇ। ਆਮ ਗਰੀਬ ਬੰਦੇ ਨਾਲ, ਮੱਧਮ ਵਰਗ ਦਾ, ਜਿਹੜਾ ਮੱਧਮ ਵਰਗ ਦਾ ਬੰਦਾ ਹੈ, ਉਹਨੂੰ ਇਹ ਨਹੀਂ ਪਤਾ ਲੱਗਦਾ ਵੀ ਉਹਨੂੰ ਕੀ ਗੌਰਮੈਂਟ ਤੋਂ ਮਿਲਣਾ ਹੈ, ਤੇ ਨਾ ਹੀ ਉਹਨੂੰ ਉਹ ਸਕੀਮ ਮਿਲਦੀ ਹੈ। ਸਕੀਮ 5 ਸਾਲ ਇਸ ਤਰ੍ਹਾਂ ਹੀ ਟੱਪ ਜਾਂਦੇ ਹੈ, ਨਵੀਂ ਸਰਕਾਰਾਂ ਆਉਂਦੀ ਹੈ, ਨਵੇਂ ਵਾਅਦੇ ਹੁੰਦੇ ਹੈ। ਮਤਲਬ ਲੋਕ ਕਾਫੀ ਪਰੇਸ਼ਾਨ ਹੈ। ਮਤਲਬ ਕਿ ਗਰੀਬ ਬੰਦੇ ਦਾ ਬਹੁਤ ਹੀ ਬੁਰਾ ਹਾਲ ਹੈ ਇਸ ਟਾਈਮ।
ਕਿਸ ਤਰ੍ਹਾਂ ਦੇ ਉਮੀਦਵਾਰ ਚਾਹੁੰਦੇ ਹੋ ਤੁਸੀਂ?
ਉਮੀਦਵਾਰ ਦੇਖੋ ਜੀ, ਇਮਾਨਦਾਰ ਹੋਵੇ, ਪੜ੍ਹਿਆ ਲਿਖਿਆ ਹੋਵੇ, ਦੇਸ਼ ਭਗਤੀ ਵਾਲਾ ਬੰਦਾ ਹੋਵੇ। ਲੋਕਾਂ ਨੂੰ ਦੇਖੋ ਸੜਕਾਂ ਪੁਲ, ਰੇਲਵੇ, ਬਹੁਤ ਤਰੱਕੀਆਂ ਹੋਈਆਂ ਪਿਛਲੇ ਸਾਲਾਂ 'ਚ। ਤੇ ਲੋਕਾਂ ਨੂੰ ਦੇਖੋ ਹੁਣ ਇਹ ਜਿਹੜੀ ਗੱਲਾਂ ਹੈ, ਦੂਜੇ ਪਾਸੇ ਇਮਾਨਦਾਰੀ ਦੀ ਗੱਲ ਹੈ, ਕਰਪਸ਼ਨ ਖਤਮ ਕਰਨ ਦੀ ਗੱਲ ਹੈ, ਇਹ ਕਾਗਜ਼ਾਂ ਦੀ ਗੱਲਾਂ ਨੇ, ਠੀਕ ਹੈ ਜੀ। ਇਹ ਜ਼ਰੂਰ ਮਤਲਬ ਖਤਮ ਕਰਨੀ ਚਾਹੀਦੀ ਹੈ, ਇਮਾਨਦਾਰ ਸਰਕਾਰ ਆਉਣੀ ਚਾਹੀਦੀ ਹੈ।
ਤਾਂ ਬਿਲਕੁਲ ਜੀ, ਇਮਾਨਦਾਰ ਸਰਕਾਰ ਆਣੀ ਚਾਹੀਦੀ ਹੈ। ਜੇ ਵਪਾਰ ਦੀ ਗੱਲ ਕਰੀਏ ਪ੍ਰਧਾਨ ਜੀ, ਵਪਾਰ 'ਚ ਕਿਹੜੇ ਕਿਹੜੇ ਕੰਮ ਰਹਿੰਦੇ ਗੇ, ਸਰਕਾਰ ਉਮੀਦਵਾਰ ਨਵਾਂ ਆਉਣ ਤੇ ਤਾਂ ਕਿਸ ਤਰ੍ਹਾਂ ਦੇ ਕੰਮ ਉਹ ਕਰੇ ਜਿਹੜੇ ਕਿ ਤੁਹਾਡੇ ਵਪਾਰੀ ਲੋਕ ਦੇ?
ਦੇਖੋ, ਬਹੁਤ ਮੁੱਦਾ ਤੁਸੀਂ ਬਹੁਤ ਵਧੀਆ ਚੁੱਕਿਆ। ਅਸੀਂ ਇਹ ਕਹਿੰਦੇ ਹਾਂ ਇੰਡਸਟਰੀਲਾਈਜੇਸ਼ਨ ਕਿਵੇਂ ਹੋਊਗੀ? ਨਵੀਂ ਸਰਕਾਰ ਜੇ ਆਂਦੀ ਹੈ, ਕੋਈ ਵੀ ਆਂਦੀ ਹੈਗੀ ਹੈ, ਉਹਨੂੰ ਇਸ ਗੱਲ ਦਾ ਪਤਾ ਹੋਵੇ ਕਿ ਇੰਡਸਟਰੀ ਕਿਵੇਂ ਲਗਾਣੀ ਹੈ, ਇਹ ਕੰਮ ਐਕਸਪੀਡਾਈਟ ਕਿਵੇਂ ਹੋਣਾ ਹੈ। ਮੈਂ ਤੁਹਾਨੂੰ ਦੱਸ ਦਿੰਦਾ, ਨਵੇਂ ਯੰਗ ਮੁੰਡੇ ਬੀਟੈਕ ਨੇ, ਐਮਟੈਕ ਨੇ, ਪੜ੍ਹੇ ਲਿਖੇ ਬੱਚੇ ਹੈਗੇ ਨੇ। ਪਹਿਲਾਂ ਤਾਂ ਲੈਂਡ ਲਓ, ਕਿੰਨਾ ਟਾਈਮ ਲੱਗ ਜਾਂਦਾ ਹੈ, ਫਿਰ ਬਿਜਲੀ ਕਨੈਕਸ਼ਨ ਲਓ, ਜੀਐਸਟੀ ਨੰਬਰ ਲਓ, ਪ੍ਰੋਜੈਕਟ ਬਣਾਓ, ਪ੍ਰੋਜੈਕਟ ਰਿਪੋਰਟ ਪਾਸ ਕਰੋ, ਹੈ ਲੋਨ ਲੈ ਲਓ ਬੈਂਕ ਤੋਂ। ਇੱਕ ਹਰ ਡਿਸਟ੍ਰਿਕਟ ਦੇ ਵਿੱਚ ਕੋਆਰਡੀਨੇਟਰ ਚਾਹੀਦਾ ਹੈ, ਚਾਹੇ ਉਹ ਆਈਏਐਸ ਅਫਸਰ ਹੋਵੇ, ਪੀਸੀਐਸ ਅਫਸਰ ਹੋਵੇ। ਜਿਵੇਂ ਸਾਡੇ ਬਠਿੰਡੇ 'ਚ ਬਰਾੜ ਸਾਹਿਬ ਨੇ ਜੀਐਮ ਇੰਡਸਟਰੀਜ਼, ਉਹ ਇੱਕ ਕੋਆਰਡੀਨੇਟਰ ਹੋਵੇ। ਮੰਨ ਲਓ ਮੇਰੇ ਇੱਕ ਬੱਚੇ ਨੇ ਜਾਂ ਆਪਣੇ ਬਠਿੰਡੇ ਸ਼ਹਿਰ ਦੇ ਕਿਸੇ ਬੰਦੇ ਨੇ ਕੋਈ ਇੰਡਸਟਰੀ ਲਗਾਣੀ ਹੈ, ਉਹਨੂੰ ਨਾਲ ਦੀ ਨਾਲ ਸੁਵਿਧਾ ਮਿਲੇ ਇਮੀਡੀਏਟਲੀ। ਮੈਂ ਸਰਕਾਰ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਬਠਿੰਡੇ ਦੇ ਵਿੱਚ ਬਹੁਤ ਥਾਵਾਂ ਖਾਲੀ ਪਈਆਂ। ਜੇ ਮੈਂ ਆਪਣੀ ਇੰਡਸਟਰੀ ਦੀ ਗੱਲ ਕਰਾਂ, ਮੇਰੇ ਕੋਲ ਵੀ 1000, 1500, 2000 ਗਜ਼ ਥਾਂ ਖਾਲੀ ਪਈ ਹੈ। ਤਾਂ ਸਰਕਾਰ ਇਹ ਕਹੇ ਕਿ ਤੁਸੀਂ ਬਿਲਡਿੰਗ ਬਣਾ ਕੇ ਤਿਆਰ ਰੱਖੋ, ਤੁਹਾਨੂੰ ਅਸੀਂ ਘੱਟੋ ਘੱਟ ਕਿਰਾਏ ਤੇ ਕੋਈ ਰੈਂਟ ਫਿਕਸ ਕਰ ਲਏ, ਉਹ 'ਚ ਸਰਕਾਰ ਵੀ ਪਾਵੇ ਯੋਗਦਾਨ ਤੇ ਜਿਹੜੇ ਨਵੇਂ ਐਂਟਰਪ੍ਰੈਨਿਓਰ ਬੱਚੇ ਆਣਗੇ ਉਹ ਵੀ ਆਪਣਾ ਯੋਗਦਾਨ ਪਾਵੇ। ਮੰਨ ਲਓ ਇੱਕ ਬੱਚੇ ਨੇ ਫੈਕਟਰੀ ਲਗਾਣੀ ਹੈ, ਉਹਨੂੰ ਇਹ ਕਿਹਾ ਜਾਵੇ, ਦੇਖੋ ਲੈਂਡ ਵੀ ਤਿਆਰ ਹੈ ਬੇਟਾ, ਬਿਲਡਿੰਗ ਵੀ ਤਿਆਰ ਹੈ, ਕਨੈਕਸ਼ਨ ਵੀ ਤਿਆਰ ਹੈ। ਉਦੋਂ ਜੀਐਮ ਕੋਆਰਡੀਨੇਟਰ ਨੇ ਜਾਂ ਜੀਐਮ ਹੈ ਕੋਆਰਡੀਨੇਟਰ, ਉਹਨੇ ਦੋ ਤਿੰਨ ਕੰਮ ਕਰਨੇ ਹੈ। ਬੇਟਾ ਤੇਰੀ ਪ੍ਰੋਜੈਕਟ ਰਿਪੋਰਟ ਲਿਆ ਕੀ ਹੈਗਾ, ਉਹ ਚ ਇੰਡਸਟਰੀ ਡਿਪਾਰਟਮੈਂਟ ਦੇ ਐਕਸਪਰਟ, ਜੀਐਮ ਇੰਡਸਟਰੀ, ਉਹ ਬੈਠਣਗੇ, ਮੀਟਿੰਗ ਕਰਨਗੇ, ਹਾਂ ਇਹ ਪ੍ਰੋਜੈਕਟ ਪੰਜਾਬ ਵਾਸਤੇ ਬਹੁਤ ਵਾਇਬਲ ਹੈ, ਕਿਉਂਕਿ ਖੇਤੀ ਪ੍ਰਧਾਨ ਦੇਸ਼ ਹੈ ਪੰਜਾਬ, ਇੱਥੇ ਐਗਰੀਕਲਚਰ ਭਾਂਤ ਭਾਂਤ ਦੀਆਂ ਐਗਰੀਕਲਚਰ ਦਾ ਉਤਪਾਦਨ ਹੋ ਸਕਦਾ ਹੈ, ਉਹਨਾਂ ਦੀ ਫਿਰ ਪ੍ਰੋਸੈਸਿੰਗ ਹੋ ਸਕਦੀ ਹੈ, ਉਹਨਾਂ ਦੀ ਫਿਰ ਇਕੱਲੇ ਪੰਜਾਬ 'ਚ ਨਹੀਂ, ਨੈਸ਼ਨਲੀ ਇੰਟਰਨੈਸ਼ਨਲ ਲੈਵਲ ਤੇ ਮਾਰਕੀਟਿੰਗ ਹੋ ਸਕਦੀ ਹੈ। ਇਹ ਜੇ ਇਹ ਵਿਚਾਰ ਵਿਮਰਸ਼ ਕੀਤਾ ਜਾਵੇ ਤਾਂ ਪੰਜਾਬ ਬਹੁਤ ਅੱਗੇ ਨਿਕਲ ਜਾਊਗਾ। ਮੇਨ ਮੁੱਦਾ ਇਸੇ ਚੀਜ਼ ਦਾ ਹੈ, ਜਦੋਂ ਤੱਕ ਇੱਕ ਜੀਐਮ ਕੋਆਰਡੀਨੇਟਰ ਜਿਹਨੂੰ ਹਰੇਕ ਗੱਲ ਦਾ ਗਿਆਨ ਹੋਵੇ ਕਿ ਨਵੀਆਂ ਇੰਡਸਟਰੀਆਂ ਨੂੰ ਕਿਵੇਂ ਐਸਟੈਬਲਿਸ਼ ਕਰਨਾ ਹੈ ਔਰ ਕਿੰਨੀ ਜਲਦੀ ਕਰਨਾ ਹੈ। ਜਿਵੇਂ ਮੈਂ ਤੁਹਾਨੂੰ ਕਿਹਾ, ਜੇ ਬੱਚੇ ਲਗਾਉਣਾ ਹੋਵੇ, ਲੈਂਡ ਵੀ ਤਿਆਰ ਹੈ, ਕਨੈਕਸ਼ਨ ਵੀ ਤਿਆਰ ਹੈ, ਪੋਲੂਸ਼ਨ ਸਰਟੀਫਿਕੇਟ ਦੀ ਤੈਨੂੰ ਲੋੜ ਨਹੀਂ, ਉਹ ਵੀ ਰੈਡੀ ਹੈ, ਜੀਐਸਟੀ ਨੰਬਰ ਵੀ ਰੈਡੀ ਹੈ, ਐਵਰੀਥਿੰਗ ਰੈਡੀ ਹੈ, ਸਿਰਫ ਤੈਨੇ ਇੱਕ ਆਪਣਾ ਪ੍ਰੋਜੈਕਟ ਰਿਪੋਰਟ ਜਿਹੜੀ ਹੈਗੀ ਹੈ ਇੰਡਸਟਰੀ ਡਿਪਾਰਟਮੈਂਟ ਤੋਂ, ਪੰਜਾਬ ਇੰਡਸਟਰੀ ਡਿਪਾਰਟਮੈਂਟ ਤੋਂ ਅਪਰੂਵ ਕਰਾਣੀ ਹੈ, ਕਿਉਂਕਿ ਬੱਚਾ ਹੈ ਉਹ, ਚਾਹੇ ਕਿੰਨਾ ਵੀ ਐਕਸਪੀਰੀਅੰਸ ਹੈ, ਕਿੰਨਾ ਵੀ ਕੁਆਲੀਫਾਈਡ ਹੈ, ਉਹ ਪ੍ਰੋਜੈਕਟ ਦਾ ਰਿਪੋਰਟ ਕੋਈ ਅਪਰੂਵ ਕਰੂਗਾ ਹੀ ਵੀ ਤਾਂ ਕਿ ਬੱਚਾ ਕੱਲ੍ਹ ਨੂੰ ਅੱਗੇ ਵਧੇ।
ਤਾਂ ਉਹ ਸਰਕਾਰਾਂ ਦੇ ਨੁਮਾਇੰਦੇ ਨੇ, ਐਕਸਪਰਟ ਨੇ, ਇੰਟੈਲੈਕਚੁਅਲ ਨੇ, ਬੁੱਧੀਜੀਵੀ ਨੇ, ਉਹਦੇ ਨਾਲ ਬੈਠ ਕੇ ਗੱਲਬਾਤ ਕਰਨਗੇ, ਉਹ ਪ੍ਰੋਜੈਕਟ ਨੂੰ ਮੋਹਰ ਲਗਾਉਣਗੇ। ਮੈਂ ਕਹਿੰਦਾ ਜੀ, ਉਹ ਫੈਕਟਰੀ, ਉਹਦੀ ਜਿਹੜੀ ਵੀ ਪ੍ਰੋਡਕਸ਼ਨ ਹੈਗੀ ਹੈ, ਉਹ ਵਿਦਨ 15 ਡੇਜ਼ ਤੋਂ ਲੈ ਕੇ ਵੱਧ ਤੋਂ ਵੱਧ 2-3 ਮਹੀਨਿਆਂ 'ਚ ਉਹਦੀ ਪ੍ਰੋਡਕਸ਼ਨ ਹੋ ਸਕਦੀ ਹੈ। ਮੇਨ ਕੰਸੈਂਟਰੇਸ਼ਨ ਦੀ ਇਹ ਲੋੜ ਹੈ ਜੇ ਅਸੀਂ ਪੰਜਾਬ 'ਚ ਇੰਡਸਟਰੀਲਾਈਜੇਸ਼ਨ ਕਰਨਾ ਚਾਹੁੰਦੇ ਹਾਂ, ਰੈਵਨਿਊ ਵਧਾਉਣਾ ਚਾਹੁੰਦੇ ਹਾਂ। ਜਿਹੜੇ ਬੱਚੇ ਕੁਆਲੀਫਾਈਡ ਨੇ, ਅੱਜ ਬਾਹਰ ਜਾ ਰਹੇ ਨੇ ਪੰਜਾਬ 'ਚ। ਮੈਂ ਤੁਹਾਨੂੰ ਬਰੀਫ ਤੁਹਾਨੂੰ ਮੈਂ ਗੱਲ ਦੱਸ ਦਿੰਦਾ, ਜੋ ਮੈਂ ਤੁਹਾਨੂੰ ਯੰਗ ਬਲੱਡ ਦੀ ਗੱਲ ਕਰਨ ਲੱਗਿਆ, ਜਾਂ ਤਾਂ ਨਸ਼ੇ 'ਚ ਪੈ ਗਏ ਉਹ, ਪੰਜਾਬ ਦੀ ਜਵਾਨੀ ਖਤਮ ਹੋ ਗਈ। ਦੂਜੀ ਗੱਲ, ਜੋ ਕੋਈ ਮੀਡੀਅਮ ਘਰਾਂ ਦੇ ਬੱਚੇ ਨੇ, ਉਹ ਕੈਨੇਡਾ, ਇੰਗਲੈਂਡ, ਆਸਟ੍ਰੇਲੀਆ, ਹੋਰ ਬਾਹਰ ਜਾਣ ਲੱਗੇ। ਤੀਜੀ ਗੱਲ ਦੀ ਬੜੀ ਇੰਪੋਰਟੈਂਟ ਹੈ, ਜਿਹੜੀ ਤੁਹਾਡੀ ਕਰੀਮ ਹੈ ਇੰਟੈਲੈਕਚੁਅਲ, ਚਾਹੇ ਡਾਕਟਰ ਨੇ, ਇੰਜੀਨੀਅਰਸ ਨੇ, ਐਮਟੈਕ ਨੇ, ਸਾਇੰਟਿਸਟ ਨੇ, ਕਿਸੇ ਫੀਲਡ 'ਚ ਨੇ, ਉਹ ਪੰਜਾਬ ਛੱਡ ਕੇ ਬਾਹਰ ਜਾ ਰਹੇ ਨੇ। ਤਾਂ ਫਿਊਚਰ ਪੰਜਾਬ ਦਾ ਕਿੱਥੇ ਹੈ?
ਤੁਸੀਂ ਵਪਾਰ ਕਰਦੇ ਹੋ, ਵਪਾਰ 'ਚ ਕਈ ਉਤਾਰ ਚੜ੍ਹਾਅ ਆਉਂਦੇ ਨੇ, ਤਾਂ ਤੁਸੀਂ ਸਰਕਾਰ ਨਾਲ ਤੁਹਾਡੀ ਕਦੇ ਮੀਟਿੰਗ ਹੁੰਦੀ ਹੈ ਕਿ ਕੋਈ ਵੀ ਨੁਮਾਇੰਦੇ ਦੀ, ਜੇ ਗੱਲ ਕਰੀਏ ਪਿਛਲੀ ਸਰਕਾਰ ਦੀ ਗੱਲ ਕਰੀਏ, ਆਉਣ ਵਾਲੀ ਦੀ ਗੱਲ, ਮੀਟਿੰਗਾਂ ਹੋਣੀ ਚਾਹੀਦੀ ਇਸ ਤਰ੍ਹਾਂ?
ਦੇਖੋ, ਮੀਟਿੰਗਾਂ ਹਰ ਮਹੀਨੇ ਹੋਣੀ ਚਾਹੀਦੀਆਂ ਨੇ। ਮੀਟਿੰਗਾਂ ਦੋ ਤਿੰਨ ਹੋਈਆਂ ਵੀ ਨੇ, ਇਹ 'ਚ ਕੋਈ ਦੋ ਰਾਏ ਨਹੀਂ। ਲੇਕਿਨ ਮੈਨੂੰ ਇਹ ਲੱਗਦਾ ਕਿ ਉਹ ਮੀਟਿੰਗਾਂ ਕਰਨ ਤੋਂ ਬਾਅਦ, ਜਿਵੇਂ ਗੋਇਲ ਸਾਹਿਬ ਨੇ ਦੱਸਿਆ, ਉਹ ਜਿਹੜੀ ਗੱਲਬਾਤ ਹੁੰਦੀ ਆ ਕਾਗਜ਼ਾਂ 'ਤੇ ਰਹਿ ਜਾਂਦੀ ਹੈ, ਉਹਦੀ ਇੰਪਲੀਮੈਂਟੇਸ਼ਨ ਨਹੀਂ ਹੁੰਦੀ ਬਾਅਦ 'ਚ। ਜਿਹੜੇ ਅਸੀਂ ਸੁਝਾਅ ਦਿੱਤੇ, ਸਾਡੇ ਨਾਲ ਸਾਨੂੰ ਬੁਲਾਇਆ ਜਾਵੇ, ਬਾਅਦ 'ਚ ਗੱਲਬਾਤ ਕੀਤੀ ਜਾਵੇ, ਤਾਂ ਹੀ ਵਪਾਰ ਵਧੂਗਾ, ਤਾਂ ਹੀ ਇੰਡਸਟਰੀਲਾਈਜੇਸ਼ਨ ਵਧੂਗੀ। ਲੇਕਿਨ ਮੀਟਿੰਗ ਹੋਣ ਤੋਂ ਬਾਅਦ ਗੱਲ ਖਤਮ ਹੋ ਜਾਂਦੀ ਹੈ। ਮੇਨ ਪ੍ਰੋਬਲਮ ਇਸ ਗੱਲ ਦੀ ਹੈ।
ਤਾਂ ਬਿਲਕੁਲ ਜੀ ਬਿਲਕੁਲ, ਤੁਸੀਂ ਦੇਖ ਰਹੇ ਹੋ, ਇਹ ਜੇ ਵਪਾਰੀ ਲੋਕ ਸੀਗੇ, ਆਮ ਲੋਕ ਸੀਗੇ, ਤਾਂ ਇਹਨਾਂ ਨੇ ਦੱਸਿਆ ਕਿ ਜਿਹੜਾ ਕਿ ਗਰਾਊਂਡ ਲੈਵਲ ਤੇ ਸਾਡੇ ਨਾਲ ਜਿਹੜਾ ਕਿ ਉਮੀਦਵਾਰ ਨਵਾਂ ਆਉਣਾ ਚਾਹੀਦਾ ਤੇ ਗਰਾਊਂਡ ਲੈਵਲ ਤੇ ਦੇਖੇ, ਉੱਥੇ ਉਤਰ ਕੇ ਦੇਖੇ ਵੀ ਲੋਕਾਂ ਦੀ ਸਮੱਸਿਆ ਸੁਣੇ, ਲਾਅ ਐਂਡ ਆਰਡਰ ਦੀ ਸਥਿਤੀ ਨੂੰ ਸਹੀ ਰੱਖੇ, ਤਾਂ ਇਸ ਤਰ੍ਹਾਂ ਦਾ ਸਾਨੂੰ ਉਮੀਦਵਾਰ ਚਾਹੀਦਾ ਹੈਗਾ। ਕੈਮਰਾਮੈਨ ਗੁਰਵਿੰਦਰ ਨਾਲ ਕਪਿਲ ਸ਼ਰਮਾ ਦੀ ਵਿਸ਼ੇਸ਼।